ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਾਸਿਉ ਪ੍ਰਗਟ ਜਾਏ। ਮੰਨੈ ਮਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸੋ ਗੁਰੂ ਪਿਆਰਿਓ, ਇਸ ਜਪੁਜੀ ਸਾਹਿਬ ਜੀ ਦੀ ਆ 14ਵੀਂ ਪੌੜੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਦੂਜਾ ਅੰਕ ਪੰਨਾ 2, ਤੇ ਆਪਾਂ ਪਾਠ ਇਹ ਜੋ ਮੰਮੇ ਉੱਤੇ ਟਿੱਪੀ, ਨੰਨੇ ਦੁਲਾਵਾਂ, ਮੰਨੈ, ਇਹ ਪਾਠ ਧਿਆਨ ਦੇ ਨਾਲ ਸੋਚ ਸਮਝ ਕੇ, ਵੇਖ ਵਿਚਾਰ ਕੇ, ਸੁਣ ਕੇ ਕਰਨ ਵਾਲਾ ਹੈ ਜੀ। ਸੋ ਗੁਰੂ ਕਿਰਪਾ ਕਰੇ, ਇਸ ਤਰ੍ਹਾਂ ਹੀ ਗੁਰਬਾਣੀ ਪੜ੍ਹਦੇ ਸੁਣਦੇ ਵਿਚਾਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ।